ਪੂਰੇ ਪੰਜਾਬ ਦੇ ਵਿੱਚ ਲਗਾਤਾਰ ਪੈ ਰਹੀਆਂ ਬਰਸਾਤਾਂ ਦੇ ਕਾਰਨ ਜ਼ਿਆਦਾਤਰ ਇਲਾਕਿਆਂ ਦੇ ਵਿੱਚ ਪਾਣੀ ਭਰਿਆ ਹੋਇਆ ਹੈ। ਇਹੋ ਜਿਹੇ ਹਾਲਾਤਾਂ ਦੇ ਵਿੱਚ ਗੰਭੀਰ ਬਿਮਾਰੀਆਂ ਦਾ ਖਤਰਾ ਆਮ ਲੋਕਾਂ ਨੂੰ ਹੋ ਜਾਂਦਾ, ਕਿਉਂਕਿ ਲਗਾਤਾਰ ਪਾਣੀ ਹੁੰਦਾ, ਉਹਦੇ ਵਿੱਚ ਕਾਫੀ ਜ਼ਿਆਦਾ ਜਾਨਵਰ ਮਰ ਜਾਂਦੇ ਨੇ, ਕੀੜੇ ਮਕੌੜੇ ਮਰ ਜਾਂਦੇ ਨੇ, ਜਿਸ ਦੇ ਕਾਰਨ ਕਿਤੇ ਨਾ ਕਿਤੇ ਇਹਨਾਂ ਗੰਭੀਰ ਬਿਮਾਰੀਆਂ ਤੋਂ ਇਹੋ ਜਿਹੇ ਹਾਲਾਤਾਂ ਦੇ ਵਿੱਚ ਕਿਸ ਤਰੀਕੇ ਨਾਲ ਬਚਿਆ ਜਾਵੇ, ਉਹਦੇ ਲਈ ਸਾਡੇ ਨਾਲ ਡਾਕਟਰ ਮੋਹਿਤ ਗੋਇਲ ਨੇ, ਐਮ ਡੀ ਮੈਡੀਸਨ ਨੇ। ਸਰ, ਕਿਸ ਤਰੀਕੇ ਨਾਲ ਦੇਖਦੇ ਹੋ ਜੋ ਹਾਲਾਤ ਹੁਣ ਪੰਜਾਬ ਦੇ ਵਿੱਚ ਬਣੇ ਹੋਏ ਨੇ, ਕਾਫੀ ਜ਼ਿਆਦਾ ਇਲਾਕਿਆਂ ਦੇ ਵਿੱਚ ਹੜ੍ਹਾਂ ਦੀ ਸਥਿਤੀ ਬਣੀ ਹੋਈ ਹੈ, ਤਾਂ ਇਹੋ ਜਿਹੇ ਹਾਲਾਤਾਂ ਦੇ ਵਿੱਚ ਪਾਣੀ ਦੇ ਵਿੱਚ ਕਾਫੀ ਜ਼ਿਆਦਾ ਤਰੀਕੇ ਦੀਆਂ ਬਿਮਾਰੀਆਂ ਹੁੰਦੀਆਂ ਨੇ। ਅਗਰ ਆਪਾਂ ਗੱਲ ਕਰੀਏ ਤਾਂ ਕਈ ਤਰੀਕੇ ਨਾਲ ਸੱਪ ਜਾਂ ਕੋਈ ਹੋਰ ਜਾਨਵਰ ਅਗਰ ਡੰਗ ਮਾਰੇ ਤਾਂ ਉਹ ਤੋਂ ਕਿਵੇਂ ਬਚਿਆ ਜਾ ਸਕਦਾ?
ਸਤਿ ਸ਼੍ਰੀ ਅਕਾਲ ਜੀ। ਸਰ, ਗੱਲ ਇਸ ਤਰ੍ਹਾਂ ਹੈ ਕਿ ਚਲੋ ਆਪਾਂ ਸਾਰੇ ਰਲ ਮਿਲ ਕੇ ਹੁਣ ਇਹ ਸਥਿਤੀ ਤੋਂ ਨਿਬੜਨਾ ਹੀ ਹੈ ਅਤੇ ਇਸ ਵਾਰ ਕੁਝ ਜ਼ਿਆਦਾ ਹੀ ਮੀਂਹ ਪੈਣ ਕਰਕੇ ਹਾਲਾਤ ਬਹੁਤ ਜ਼ਿਆਦਾ ਖਰਾਬ ਨੇ। ਅਤੇ ਜਿਹੜੇ ਆਪਾਂ ਕਹਿੰਦੇ ਹਾਂ ਕਿ ਹੜ੍ਹ ਦੇ ਵਿੱਚ ਜਿਹੜੇ ਪਾਣੀ ਵਿੱਚ ਜਾਨਵਰ ਹੁੰਦੇ ਨੇ, ਮੋਸਟਲੀ ਤਾਂ ਆਪਾਂ ਦੇਖਦੇ ਹਾਂ ਸੱਪ ਵਗੈਰਾ ਹੀ ਨਿਕਲਦੇ ਨੇ। ਅਤੇ ਅਸੀਂ ਉਂਝ ਇਹ ਕਹਿੰਦੇ ਹਾਂ ਕਿ ਜ਼ਿਆਦਾਤਰ ਜਿਹੜੇ ਅੱਸੀ ਪਰਸੈਂਟ ਸੱਪ ਹੁੰਦੇ ਨੇ, ਉਹ ਜ਼ਹਿਰੀਲੇ ਨਹੀਂ ਹੁੰਦੇ। ਸਿਰਫ ਦਸ ਤੋਂ ਵੀਹ ਪਰਸੈਂਟ ਸੱਪ ਜਿਹੜੇ ਹੁੰਦੇ ਨੇ, ਉਹ ਜ਼ਹਿਰੀਲੇ ਹੁੰਦੇ ਨੇ। ਜਿਵੇਂ ਜਿਹੜੇ ਕਾਲੇ ਹੁੰਦੇ ਨੇ ਜਾਂ ਜਿਨ੍ਹਾਂ ਦੇ ਇੱਥੇ ਉਹ ਧਾਰੀਆਂ ਬਣੀਆਂ ਹੁੰਦੀਆਂ ਨੇ, ਉਹ ਅਸੀਂ ਕਹਿੰਦੇ ਹਾਂ ਕਿ ਜ਼ਿਆਦਾ ਜ਼ਹਿਰੀਲੇ ਹੁੰਦੇ ਨੇ। ਉਸ ਵਿੱਚ ਉਹਦੇ ਲੱਛਣ ਕੀ ਹੁੰਦੇ ਨੇ ਕਿ ਜਿਵੇਂ ਸੱਪ ਨੇ ਡੰਗ ਮਾਰਿਆ ਤਾਂ ਉਹ ਇੱਕ ਤਾਂ ਜਿਹੜੇ ਨਿਸ਼ਾਨ ਹੁੰਦੇ ਨੇ, ਉਹਦੇ ਆਲੇ ਦੁਆਲੇ ਰੈਸ਼, ਜਿਹਨੂੰ ਅਸੀਂ ਕਹਿੰਦੇ ਲਾਲੀ ਹੋ ਜਾਂਦੀ ਹੈ। ਜੇ ਸੱਪ ਡੰਗਣ ਤੋਂ ਛੇ ਘੰਟੇ ਦੇ ਅੰਦਰ ਅੰਦਰ ਤੁਹਾਨੂੰ ਲੱਗ ਰਿਹਾ ਕਿ ਪੈਰ ਸੁੰਨ ਹੋ ਰਿਹਾ ਜਾਂ ਪੈਰ ਨੀਲਾ ਪੈ ਰਿਹਾ ਜਾਂ ਤੁਹਾਨੂੰ ਸਾਹ ਦੀ ਦਿੱਕਤ ਆਉਣ ਲੱਗ ਗਈ, ਇਹਦਾ ਮਤਲਬ ਕਿ ਉਹ ਸੱਪ ਜ਼ਹਿਰੀਲਾ ਸੀ ਅਤੇ ਤੁਹਾਨੂੰ ਨਾਲ ਦੀ ਨਾਲ ਮੈਡੀਕਲ ਸਹਾਇਤਾ ਲੈਣ ਦੀ ਜ਼ਰੂਰਤ ਹੈ। ਅਸੀਂ ਉਹਦੇ ਵਿੱਚ ਐਂਟੀ ਸਨੇਕ ਵਿਨੋਮ, ਜਿਹੜਾ ਇੱਕੋ ਹੀ ਟੀਕਾ ਹੈ ਜਿਹੜਾ ਸਾਰੇ ਪੂਰੀ ਦੁਨੀਆ 'ਚ ਇੱਕੋ ਟੀਕਾ ਲੱਗਦਾ, ਜਿਸ ਨੂੰ ਅਸੀਂ A S V anti snake venom ਕਹਿੰਦੇ ਹਾਂ, ਉਹ ਲਗਵਾਉਣਾ ਵਿਦਇਨ ਸਿਕਸ ਆਵਰਸ ਬਹੁਤ ਜ਼ਰੂਰੀ ਹੁੰਦਾ ਹੈ। ਆਹ ਬਾਬੇ ਬੂਬਿਆਂ ਦੇ ਚੱਕਰਾਂ 'ਚ ਨਾ ਪਾਓ ਤਾਂ ਚੰਗਾ ਹੈ ਕਿ ਉੱਥੇ ਚੀਰੇ ਆਪਣੇ ਜਿਵੇਂ ਆਸੇ ਪਾਸੇ ਕਹਿੰਦੇ ਨੇ ਚੀਰੇ ਲਾ ਦਿੰਦੇ ਨੇ, ਉਸ ਨਾਲ ਆਪਣਾ ਸੱਪ ਦਾ ਜ਼ਹਿਰ ਨਹੀਂ ਫੈਲਦਾ, ਇਹੋ ਜਿਹਾ ਕੁਛ ਨਹੀਂ ਹੁੰਦਾ। ਜੇ ਤੁਹਾਨੂੰ ਸੱਪ ਦੇ ਕੋਈ ਵੀ ਜਾਨਵਰ ਕੱਟਣ ਤੋਂ ਬਾਅਦ ਲੱਛਣ ਆ ਰਹੇ ਨੇ, ਜਾਂ ਜਿਵੇਂ ਕਿ ਪੈਰ ਸੁੰਨ ਹੋ ਰਿਹਾ, ਉਹਦੇ ਆਲੇ ਦੁਆਲੇ ਲਾਲੀ ਹੋ ਰਹੀ ਹੈ, ਜਾਂ ਉਹ ਨੀਲਾ ਹੋ ਗਿਆ ਪੈਰ, ਜਾਂ ਤੁਹਾਨੂੰ ਸਾਹ ਦੀ ਦਿੱਕਤ ਆਉਣ ਲੱਗੀ, ਇਹ ਤਿੰਨ ਲੱਛਣ ਹੁੰਦੇ ਨੇ ਜੇ ਜਿਹੜੇ ਕਿ ਕਹਿੰਦੇ ਆ ਕਿ ਅਸੀਂ ਕਿਸੇ ਵੀ ਜ਼ਹਿਰੀਲੀ ਚੀਜ਼ ਦਾ ਲੱਛਣ ਹੁੰਦੇ ਨੇ, ਤਾਂ ਨਾਲ ਦੀ ਨਾਲ ਤੁਹਾਨੂੰ ਮੈਡੀਕਲ ਸਹਾਇਤਾ ਲੈਣੀ ਜ਼ਰੂਰੀ ਹੈ।
ਡਾਕਟਰ ਸਾਹਿਬ, ਕਈ ਵਾਰ ਜਿਸ ਤਰੀਕੇ ਨਾਲ ਹਾਲਾਤ ਹੁਣ ਜਦ ਕਈ ਇਲਾਕੇ 'ਚ ਜ਼ਿਆਦਾ ਪਾਣੀ ਆ, ਟਰਾਂਸਪੋਰਟੇਸ਼ਨ ਦੀ ਦਿੱਕਤ ਆ ਜਾਂਦੀ ਆ, ਤਾਂ ਕੋਈ ਹੋਰ ਤਰੀਕਾ ਹੈ ਵੀ ਕੁਝ ਸਮਾਂ ਜਿਹੜਾ ਪੇਸ਼ੈਂਟਾਂ ਨੂੰ ਬਚਾਇਆ ਜਾ ਸਕੇ ਘਰ ਫਸਟ ਏਡ ਦੇ ਕੇ ਕਿਸੇ ਤਰੀਕੇ ਦੀ?
ਸਰ ਨਹੀਂ, ਇਹੋ ਜਿਹਾ ਕੁਛ ਨਹੀਂ ਹੁੰਦਾ ਹੈ। ਤਾਂ ਇਹ ਇਹ ਕੋਈ ਵੀ ਜੇ ਆਪਾਂ ਨੂੰ ਲੱਗ ਰਿਹਾ ਕਿ ਲੱਛਣ ਹੈਗੇ ਨੇ ਤਾਂ ਨਾਲ ਦੀ ਨਾਲ ਮੈਡੀਕਲ ਸਹਾਇਤਾ ਜ਼ਰੂਰੀ ਹੈ। ਕਈ ਲੋਕ ਕੀ ਕਰਦੇ ਨੇ, ਉਹਨੂੰ ਬਹੁਤ ਘੁੱਟ ਕੇ ਬੰਨ੍ਹ ਲੈਂਦੇ ਨੇ। ਇਹ ਸਾਡੀ ਕਿਤਾਬਾਂ ਕਹਿੰਦੀਆਂ ਨੇ ਕਿ ਬਿਲਕੁਲ ਨਹੀਂ ਬੰਨ੍ਹਣਾ ਚਾਹੀਦਾ, ਜਿਹਦੇ ਨਾਲ ਕਿ ਬਲੱਡ ਸਪਲਾਈ ਰੁਕ ਜਾਂਦੀ ਹੈ, ਉਹਦੇ ਨਾਲ ਪੈਰ ਦੇ ਖਤਮ ਹੋਣ ਦਾ ਰਿਸਕ ਵੱਧ ਜਾਂਦਾ ਹੈ। ਇਸ ਕਰਕੇ ਨਾਲ ਦੀ ਨਾਲ ਜੇ ਤੁਹਾਨੂੰ ਲੱਗਦਾ ਹੈ ਕਿ ਲੱਛਣ ਆ ਰਹੇ ਨੇ, ਵੈਸੇ ਅੱਸੀ ਪਰਸੈਂਟ ਲੱਛਣ ਅੱਸੀ ਪਰਸੈਂਟ ਸੱਪ ਜ਼ਹਿਰੀਲੇ ਨਹੀਂ ਹੁੰਦੇ ਨੇ, ਬਟ ਜੇ ਤੁਹਾਨੂੰ ਲੱਛਣ ਆ ਰਹੇ ਨੇ ਤਾਂ ਤੁਹਾਨੂੰ ਨਾਲ ਦੀ ਨਾਲ ਸਹਾਇਤਾ ਲੈਣੀ ਜ਼ਰੂਰੀ ਹੈ।
ਜਿਸ ਤਰੀਕੇ ਨਾਲ ਪਾਣੀ ਖੜ੍ਹ ਰਿਹਾ ਕਈ ਜਗ੍ਹਾਵਾਂ 'ਤੇ, ਸਾਫ਼ ਪਾਣੀ ਵੀ ਹੁੰਦਾ, ਜਿਸ ਤੋਂ ਡੇਂਗੂ ਦਾ ਜਿਹੜਾ ਮੱਛਰ ਹੈਗਾ ਉਹ ਕਿਤੇ ਨਾ ਕਿਤੇ ਜ਼ਿਆਦਾ ਵੱਧ ਜਾਂਦਾ, ਗੰਭੀਰ ਬਿਮਾਰੀਆਂ ਨੂੰ ਸੱਦਾ ਦਿੰਦਾ, ਉਸ ਤੋਂ ਕਿਸ ਤਰੀਕੇ ਦੇ ਬਚਾਓ ਕੀਤੇ ਜਾ ਸਕਦੇ ਨੇ?
ਸਰ, ਡੇਂਗੂ ਤਾਂ ਡੇਂਗੂ ਤੋਂ ਬਚਾਅ ਬਹੁਤ ਈਜ਼ੀ ਹੈ। ਇੱਕ ਤਾਂ ਪਹਿਲੀ ਗੱਲ, ਜਿਹੜਾ ਡੇਂਗੂ ਦਾ ਮੱਛਰ ਹੁੰਦਾ ਹੈ ਉਹ ਫਸਟ ਫਲੋਰ 'ਤੇ ਨਹੀਂ ਜਾਂਦਾ, ਉਹ ਗਰਾਊਂਡ 'ਤੇ ਹੀ ਰਹਿੰਦਾ। ਤਾਂ ਮੋਸਟਲੀ ਜੇ ਆਪਾਂ ਜਿਵੇਂ ਆਪਾਂ ਹੁੰਦਾ ਕਿ ਇੱਕ ਤਾਂ ਸਾਫ਼ ਸਫਾਈ ਓਬਵੀਅਸਲੀ, ਕਿਤੇ ਪਾਣੀ ਜਿੱਥੇ ਜੇ ਆਪਣੇ ਅੰਦਰ ਕਿਤੇ ਖੜ੍ਹਾ ਹੋ ਰਿਹਾ, ਆਪਾਂ ਉਹਦੇ ਵਿੱਚ ਫਰਨੈਲ ਦੀ ਗੋਲੀਆਂ ਪਾ ਸਕਦੇ ਹਾਂ, ਉਹਦੇ ਨਾਲ ਉਹਦਾ ਲਾਰਵਾ ਮਰ ਜਾਂਦਾ। ਜਿਹੜਾ ਡੇਂਗੂ ਦਾ ਲਾਰਵਾ ਉਹ ਫਰਨੈਲ ਦੀ ਗੋਲੀਆਂ ਨਾਲ ਮਰ ਜਾਂਦਾ। ਜਾਂ ਫਿਰ ਉਹਦੇ ਉੱਪਰ ਤੇਲ ਪਾ ਦਿਓ ਤਾਂ ਕਿ ਉਹ ਲੇਅਰ ਬਣਾ ਲਏ, ਤਾਂ ਡੇਂਗੂ ਦਾ ਲਾਰਵਾ ਉਹਨੂੰ ਆਕਸੀਜਨ ਦੀ ਸਪਲਾਈ ਨਹੀਂ ਮਿਲਦੀ ਤਾਂ ਉਹ ਵੀ ਮਰ ਜਾਂਦਾ ਹੈ। ਬਾਕੀ ਤਾਂ ਜਦੋਂ ਤੁਹਾਨੂੰ ਲੱਗਦਾ ਹੈ ਕਿ ਮੱਛਰ ਵੱਧ ਰਿਹਾ ਤਾਂ ਆਪਣੇ ਪਿੰਡੇ 'ਤੇ ਆਪਣੇ ਓਡੋਮੋਸ ਵਗੈਰਾ ਲਗਾ ਕੇ ਰੱਖੋ ਤਾਂ ਕਿ ਤੁਹਾਨੂੰ ਮੱਛਰ ਕੱਟਣ ਤੋਂ ਦਿੱਕਤ ਹੀ ਨਾ ਆਵੇ।
ਡਾਕਟਰ ਸਾਹਿਬ, ਜਿਹੜੇ ਹੁਣ ਹਾਲਾਤ ਬਣੇ ਹੋਏ ਨੇ, ਜਿਹੜੇ ਇਲਾਕਿਆਂ 'ਚ ਹੜ੍ਹ ਆ ਜਾਂ ਜਿਹੜੇ ਇਲਾਕਿਆਂ 'ਚ ਲਗਾਤਾਰ ਬਾਰਿਸ਼ ਕਰਕੇ ਪਾਣੀ ਆ, ਉੱਥੇ ਜਿਹੜਾ ਪਾਣੀ ਖੜ੍ਹਾ, ਕਈ ਇਲਾਕਿਆਂ 'ਚ ਗੋਡੇ ਗੋਡੇ ਜਾਂ ਚਾਰ ਚਾਰ ਫੁੱਟ ਤੱਕ ਪਾਣੀ ਹੈਗਾ, ਤਾਂ ਜਿੰਨੇ ਜ਼ਮੀਨ ਦੇ ਜਾਨਵਰ ਨੇ, ਕੀੜੇ ਮਕੌੜੇ, ਚੂਹੇ, ਇਹ ਸਾਰੇ ਮਰ ਜਾਂਦੇ ਨੇ, ਜਿਹਦੇ ਕਾਰਨ ਪਾਣੀ ਜ਼ਿਆਦਾ ਗੰਦਾ ਹੋ ਜਾਂਦਾ। ਤਾਂ ਸਕਿਨ ਇਨਫੈਕਸ਼ਨ ਕਿਸ ਕਿਸ ਤਰੀਕੇ ਦੀ ਆ ਸਕਦੀ ਆ ਅਤੇ ਉਹ ਸਕਿਨ ਇਨਫੈਕਸ਼ਨ ਤੋਂ ਕਿਵੇਂ ਬਚਾਓ ਕੀਤਾ ਜਾ ਸਕਦਾ?
ਸਰ, ਮੋਸਟਲੀ ਜਿਹੜੇ ਇਹ ਹੁੰਦੇ ਨੇ, ਇਹ 'ਚ ਮੋਸਟਲੀ ਤਾਂ ਅਲਰਜਿਕ ਰਿਐਕਸ਼ਨ ਹੀ ਹੁੰਦੇ ਨੇ, ਠੀਕ ਹੈ। ਮੇਰੇ ਹਿਸਾਬ ਨਾਲ ਇਸ ਵਿੱਚ ਜੇ ਆਪਾਂ ਘਰੇ ਹੀ ਇਲਾਜ ਕਰਨਾ ਤਾਂ ਚੰਗੀ ਤਰ੍ਹਾਂ ਤੇਲ, ਸਰ੍ਹੋਂ ਦਾ ਤੇਲ ਲਗਾ ਕੇ ਰੱਖੋ, ਜਿਸ ਨਾਲ ਤੁਹਾਡੇ ਉਹ ਚੀਜ਼ ਦੀ ਪੈਨੀਟ੍ਰੇਸ਼ਨ ਘੱਟ ਜਾਂਦੀ ਹੈ। ਬਾਕੀ ਤਾਂ ਅਲਰਜੀ ਦੀ ਦਵਾਈ ਹੈ, ਮੌਕੇ 'ਤੇ ਆਪਾਂ ਅਲਰਜੀ ਦਵਾਈ ਖਾ ਸਕਦੇ ਹਾਂ। ਜੇ ਤੁਹਾਨੂੰ ਲੱਗ ਰਿਹਾ ਕਿ ਉਹ 'ਚ ਪੀਕ ਪੈ ਰਹੀ ਹੈ ਤਾਂ ਆਪਾਂ ਘਰੇ ਦੇਸੀ ਤਰੀਕੇ ਟੋਟਕੇ ਵੀ ਕਰ ਸਕਦੇ ਹਾਂ, ਨਹੀਂ ਤਾਂ ਆਪਣੇ ਕੋਈ ਵੀ ਸਿੰਪਲ ਐਂਟੀਬਾਇਓਟਿਕ ਖਾ ਕੇ ਉਹਦਾ ਕੰਮ ਚੱਲ ਜਾਂਦਾ ਹੈ।
ਲੱਗਦਾ ਕਿ ਅਗਰ ਆਪਾਂ ਗੰਦੇ ਪਾਣੀ 'ਚੋਂ ਬਾਹਰ ਆਉਣਾ ਤਾਂ ਇੱਕ ਵਾਰੀ ਸਾਫ਼ ਪਾਣੀ ਨਾਲ ਆਪਣੇ ਹੱਥ ਪੈਰ ਧੋਣੇ ਚਾਹੀਦੇ ਨੇ, ਜਿਹਦੇ ਨਾਲ ਬਚਾਓ ਹੋ ਜਾਵੇ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਚੰਗੀ ਤਰ੍ਹਾਂ ਜਦੋਂ ਵੀ ਆਪਾਂ ਚਲੋ ਜਾ ਕੇ ਆਉਂਦੇ ਹਾਂ ਤਾਂ ਹੱਥ ਪੈਰ ਚੰਗੀ ਤਰ੍ਹਾਂ ਇੱਕ ਵਾਰ ਸਾਫ਼ ਕਰਨਾ ਬਹੁਤ ਜ਼ਰੂਰੀ ਹੈ ਜੀ।
ਨਾਰਮਲ ਸਰ, ਇੱਦਾਂ ਦੀ ਕਿਹੜੀ ਮੈਡੀਸਨ ਆ ਜਿਹੜੀ ਨਾਰਮਲ ਰੂਟੀਨ 'ਚ ਆਪਾਂ ਅਗਰ ਖਾਈਏ ਇੱਦਾਂ ਦੇ ਹਾਲਾਤਾਂ ਦੇ ਵਿੱਚ ਤਾਂ ਕਿਤੇ ਨਾ ਕਿਤੇ ਬਚਾਓ ਰਹਿ ਸਕਦਾ?
ਸਰ, ਮੇਰੇ ਹਿਸਾਬ ਨਾਲ ਤਾਂ ਖੁਰਾਕ ਵਧੀਆ ਖਾਓ, ਫਰੂਟ ਵਧੀਆ ਖਾਓ, ਜਿਸ ਨਾਲ ਆਪਣੀ ਸਰੀਰ ਦੀ ਇਮਿਊਨਿਟੀ ਵਧੀਆ ਰਹੇ, ਗੋਲੀਆਂ ਦੀ ਲੋੜ ਨਾ ਹੀ ਪਵੇ।
ਤਾਂ ਬਿਲਕੁਲ ਡਾਕਟਰ ਮੋਹਿਤ ਸਾਡੇ ਨਾਲ ਸੀ। ਜਿਸ ਤਰੀਕੇ ਦੇ ਹਾਲਾਤ ਪੰਜਾਬ ਦੇ ਵਿੱਚ ਬਣੇ ਹੋਏ ਨੇ, ਲਗਾਤਾਰ ਮੀਂਹਾਂ ਦੇ ਕਾਰਨ ਜਿਹੜੇ ਹੜ੍ਹਾਂ ਵਰਗੀ ਸਥਿਤੀ ਬਣੀ ਹੋਈ ਆ, ਕਿਤੇ ਨਾ ਕਿਤੇ ਕਿਸ ਤਰੀਕੇ ਨਾਲ ਅਸੀਂ ਇਹੋ ਜਿਹੇ ਹਾਲਾਤਾਂ ਦੇ ਵਿੱਚ ਆਪਣਾ ਬਚਾਓ ਕਰ ਸਕਦੇ ਹਾਂ, ਡਾਕਟਰ ਸਾਹਿਬ ਨੇ ਦੱਸਿਆ, ਤਾਂ ਜੋ ਕਿਸੇ ਵੀ ਤਰੀਕੇ ਦੀ ਜਿਹੜੀ ਗੰਭੀਰ ਬਿਮਾਰੀ ਆ ਉਹ ਤੋਂ ਬਚਿਆ ਜਾ ਸਕੇ। ਕੈਮਰਾ ਪਰਸਨ ਹਰਪਾਲ ਦੇ ਨਾਲ ਸੰਗਰੂਰ ਤੋਂ ਚਰਨਜੀਤ ਕੌਸ਼ਲ, news18 punjab.